ਗੁਰਾਇਆ ਜ਼ਿਲ੍ਹਾ ਜਲੰਧਰ ਦੀ ਅਗਵਾਈ ਵਿੱਚ ਪੁਲਿਸ ਪਾਰਟੀ ਨੇ ਸੜਕ ਤੇ ਨਾਕਾਬੰਦੀ ਕੀਤੀ ਅਤੇ ਇੱਕ ਗੱਡੀ ਨੰਬਰ PB04A5700 ਫਾਰਚੂਨਰ ਨੂੰ ਰੋਕਿਆ ਜਿਸ ਵਿੱਚ ਤਿੰਨ ਨੌਜਵਾਨ ਸਵਾਰ ਸਨ ਜਿਸ ਨੂੰ ਜਾਂਚ ਲਈ ਰੋਕਿਆ ਗਿਆ। ਓਕਤ ਗੱਡੀ ਵਿੱਚ ਸਵਾਰ ਤਿੰਨ ਨੌਜਵਾਨਾਂ ਦੇ ਨਾਮ ਅਤੇ ਪਤੇ ਪੁੱਛਣ ਤੇ ਉਹਨਾਂ ਨੇ ਆਪਣਾ ਨਾਮ ਸ਼ੁਪੰਮ ਪੁੱਤਰ ਕੁਲਦੀਪ ਰਾਏ ਵਾਸੀ ਅਜੋਵਾਲ ਥਾਣਾ ਸਦਰ ਹੁਸ਼ਿਆਰਪੁਰ ਦੱਸਿਆ ਹਰਮਨ ਸਿੰਘ ਪੁੱਤਰ ਦਿਲਬਾਗ ਸਿੰਘ ਵਾਸੀ ਪਿੰਡ ਹੁਸੈਨਪੁਰ ਥਾਣਾ ਸਦਰ जिला होशियारपुर दसिया पिछली सीट ते बैठे नौजवान ने अपना नाम करण कुमार रवि कुमार वासी अजोवाल थाना सदर गड्डी दी जांच दौरान उस फिरौती दी वही रकम बरामद हुई भारतीय करंसी नोटा की गिनती करम छपंजा लख एक हजार रुपए सी इस संबंध विच आमदन कर विभाग के सीनियर अधिकारी बाला न सूचित किया गया

ਇਹ ਅੱਜ ਆਪ ਦੇ ਗੱਲ ਅਸੀਂ ਵਰਤਨਾ ਤੋਂ ਜ਼ਿਆਦਾ ਤੇ ਨਾਕਾਬਦੀ ਕਰਕੇ ਪਾਰਟੀਆਂ ਲਾਈਆਂ ਅਸੀਂ ਇੱਕ ਗੱਡੀ ਹਾਰਚੂਨ ਲੁਧਿਆਣਾ ਸਾਈਡ ਵੱਲੋਂ ਆਈ ਜਿਹਨੂੰ ਅਸੀਂ ਜੈਕ ਕੀਤਾ ਜੈਕਮ ਤੇ ਉਹਦੇ ਵਿੱਚੋਂ ਤਿੰਨ ਨੌਜਵਾਨ ਜਿਹੜੇ ਆ ਉਹ ਅਹੀਂ ਖੜੇ ਆ ਜਿਨ੍ਹਾਂ ਕੋਲੋਂ 56 ਲੱਖ 60000 ਰੁਪਇਆ ਭਾਰਤੀ ਕਰੰਸੀ ਜਿਹੜੀ ਆ ਉਹ ਹਵਾਲਾ ਰਕਮ ਜਰੂਰ ਦੇ ਵਿੱਚ ਅਸੀਂ ਬਰਾਮਦ ਕੀਤੀ ਆ ਯੂਏ ਦੇ ਜਿਹੜਾ ਦबई ਤੋਂ ਜਿਹੜਾ ਹਵਾਲੇ ਦਾ ਨੈਟਵਰਕ ਚਲਾਇਆ ਜਾ ਰਿਹਾ ਸੀਗਾ ਉਸ ਦਾ ਜੋ ਮੇਨ ਉੱਤੇ ਹੈਗਾ ਸਰਗਣਾ ਥਾਮਸ ਸਰਵੀ ਨਾਮ ਦਾ ਬੰਦਾ ਆ ਉਹ ਗੁਜਰਾਤ ਦਾ ਰਹਿਣ ਵਾਲਾ ਔਰ ਦबई ਦੇ ਵਿੱਚ ਪੱਕੇ ਤੌਰ ਤੇ ਉਹ ਜਿਹੜਾ ਰਹਿੰਦਾ ਆ ਉਹ ਰੀਅਲ ਏਸਟੇਟ ਦਾ ਵੀ ਨਾਲ ਹੈ ਜਿਹੜਾ ਕੰਮ ਕਰਦਾ ਤੇ ਖਾਸ ਕਰ ਉਹ ਸੋਨੇ ਦੀ ਵਗੈਰਾ ਸਮੱਗਰੀ ਵੀ ਕਰਦਾ ਆ ਉਹਦਾ ਨੈਟਵਰਕ ਸਾਰੀਆਂ ਕੰਟਰੀਆਂ ਦੇ ਵਿੱਚ ਹਵਾਲਾ ਜਿਹੜਾ ਉਹ ਭੇਜਦਾ ਆ ਉਹ ਇਹਨਾਂ ਨੂੰ ਤਹੀ ਕਿੱਦਾਂ ਨੂੰ ਬ੍ਰਿਕਦਾਰ ਕਰਤੀ ਸੀ ਕੋਸ਼ਿਸ਼ ਕਰਕੇ ਤੇ ਬਾਦੂਮ ਜੱਡੀ ਸਮੇਤ ਜਿਹੜਾ ਇਹ ਪੈਸਾ 56 ਲੱਖ 60000 ਰੁਪਏ ਜਿਹੜਾ ਇਹ ਬਰਾਮਦ ਕੀਤਾ ਹੈ ਤੇ ਇਹਨੂੰ ਅਸੀਂ ਕਾਨੂੰਨ ਅਨੁਸਾਰ ਜਿਹੜਾ ਕਬਜ਼ੇ 'ਚ ਲੈ ਕੇ ਇਹਦੀ ਬਕਾਇਤਾ ਰੋਜ਼ਨਾਮੇ 'ਚ ਅਸੀਂ ਜੀਡੀਆ ਪਾ ਕੇ ਔਰ ਜਿਹੜਾ ਹੈਗਾ ਵਾ ਆਪਣੇ ਵਿਭਾਗ ਜਿਹੜਾ ਇਹ ਨਾਲ ਜਿਹੜਾ ਹੈਗਾ ਵਾ ਉਹਨੂੰ ਅਸੀਂ ਜਾਣੂ ਕਰਵਾਤਾ ਆ ਜੋ ਇਨਕਮ ਟੈਕਸ ਵਿਭਾਗ ਦੇ ਜਿਹੜੇ ਐਡੀਸ਼ਨਲ ਕਮਿਸ਼ਨਰ ਆ ਉਨਾਂ ਨੇ ਆਪਣੀ ਟੀਕ ਜੀ ਸੀ ਜਿਨ੍ਹਾਂ ਨੇ ਆ ਕੇ ਕੋਸ਼ਿਸ਼ ਕੀਤੀ ਆ तकरीबन 11:30 11:30 ਵਜੇ ਸੀਗੇ ਸਵੇਰੇ 9:00 ਵੇ ਦੀ ਗ੍ਰੀਨ ਬਹਿ ਜਾਓ ਤੇ ਇਹ ਰਾਸ਼ੀ ਜਿਹੜੀ ਆ ਹਵਾਲੇ ਦੀ ਪਾਈ ਗਈ ਆ ਔਰ ਦबई ਤੋਂ ਲਧਿਆਣੇ ਪੁੱਜੀ ਆ ਲਧਿਆਣੇ ਤੋਂ ਉਹ ਇਹਨਾਂ ਨੂੰ ਜਿਹੜੀ ਉਹ ਸਰਵ ਹੋਈ ਆ ਤੇ ਬਾਕੀ ਅਸੀਂ ਉਹਨਾਂ ਬਾਰੇ ਵੀ ਪਤਾ ਲਗਾ ਰਹੇ ਆ ਜਿੱਦੋਂ ਜਿੱਦੋਂ ਇਹ ਰਾਸ਼ੀ ਆਈ ਲਿਆ ਉਹ ਜਿੱਤੇ ਜਿੱਤੇ ਇਹ ਸਰਵ ਹੋਣੀ ਸੀ ਕਿੰਨੇ ਬੰਦੇ ਸੀ ਇਹ 3 ਬੰਦੇ ਸੀਗੇ ਜਿਨ੍ਹਾਂ ਦੇ ਨਾਮ ਹੈਗੇ ਆ ਹਰਮਨ ਸਿੰਘ ਇਹ ਸੈਨਪੁਰ ਹਿਆਰਪੁਰ ਦਾ ਰਹਿਣ ਵਾਲਾ ਆ ਉਜਾ ਹੈਗਾ ਜੀ ਕਮਲ ਕੁਮਾਰ ਔਰ ਸ਼ੁਭਮ ਇਹ ਅੱਜੋ ਵਾਲੇ ਪਿੰਡ ਦੇ ਹਿਸ਼ਾਰਪੁਰ ਜਿਲ੍ਹੇ ਦੇ ਰਹਿਣ ਵਾਲੇ ਜਿਹੜਾ ਹਰਮਨ ਆ ਇਹ 4-5 ਦਿਨ ਪਹਿਲਾਂ ਹੀ ਦੁਬਈ ਤੋਂ ਆਇਆ ਸੀਗਾ ਇਹਦਾ ਹੀ ਕੰਟੈਕਟ ਸੀਗਾ ਉਹਦੇ ਨਾਲ ਜਿਹੜਾ ਥਾਮਸ ਸਰਵੀ ਦਾ ਨਾਮ ਕੰਟੈਕਟ ਸੀਗਾ ਤੋਂ ਪਿੱਛੇ ਬੈਕਗ੍ਰਾਉਂਡ ਚੈੱਕ ਕੀਤਾ ਆ ਬਹੁਤ ਬੈਕਗ੍ਰਾਉਂਡ ਇਹ ਚੈੱਕ ਕਰ ਰਹੇ ਆ ਕਿ ਇਹਦਾ ਕੋਈ ਲੈਣ-ਦੇਣ ਵੱਡੇ ਦੇ ਨਾਮੋਂ ਹੋਵੇ ਉਹ ਪੂਰੀ ਤਰ੍ਹਾਂ ਜਾਂਚ ਕਰ ਰਹੇ ਆ ਔਰ ਇਨਕਮ ਟੈਕਸ ਵਿਭਾਗ ਵੀ ਪੂਰੀ ਲਗਾਈ ਤੱਕ ਪ੍ਰਦਾਨ ਕਰ ਰਿਹਾ ਹੈ ਇਹ ਗੱਡੀ ਵੀ ਫਾਰਚੂਨਰ ਉਹਨਾਂ ਦੀ ਆਪਣੀ ਹੈ ਫਾਰਚੂਨਰ ਗੱਡੀ ਇਹਨਾਂ ਦੀ ਆਪਣੀ ਆ ਤੇ ਜਿਹੜਾ ਪੈਸਾ ਫਾਰਚੂਨਰ ਗੱਡੀ ਦੇ ਕੰਮ ਚ ਲੈ ਲਈ ਆ ਉਹ ਫਿਰ ਉਸ ਤੋਂ ਬਾਅਦ ਜਿਹੜਾ ਇਨਕਟੈਕਸ ਨੂੰ ਫੌਂਡ ਕਰਦਾ ਆ ਤੇ ਅੱਗੇ ਉਹਨੂੰ ਉਸ ਜਾਰੀ ਇਹਨਾਂ ਨੂੰ ਕਰ ਦਿੱਤੇ ਨੇ